ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਸਟਰੇਟ ਸਲਵਾਰ ਦੇ ਵਿੱਚ ਬਲ ਪਾਉਣਾ ਦੱਸਾਂਗੇ ਤੇ ਬਲ ਕਿਵੇਂ ਪਾਉਣੇ ਆ, ਤੁਹਾਡਾ ਪੌਂਚਾ ਇੱਧਰ ਉੱਧਰ ਨਾ ਜਾਵੇ, ਹੈ ਨਾ। ਕਈ ਵਾਰ ਕਈ ਭੈਣਾਂ ਦਾ, ਹੈ ਨਾ, ਪੌਂਚਾ ਨਾ ਉਹ ਸਿੱਧਾ ਨਹੀਂ ਰਹਿੰਦਾ ਤੇ ਘੁੰਮਦਾ ਜਿਹਾ ਰਹਿੰਦਾ ਗਾ, ਵੀ ਖੜ੍ਹਾ ਖੜ੍ਹਾ ਜਿਹਾ ਨਹੀਂ ਰਹਿੰਦਾ। ਉਹਦਾ ਕਾਰਨ ਕੀ ਆ? ਆਪਾਂ ਬਲ ਸਹੀ ਨਹੀਂ ਪਾਉਂਦੇ। ਤੇ ਦੇਖੋ, ਇਹ ਮੈਂ ਪਹਿਲਾਂ ਹੀ ਸਿਲਾਈ ਕੀਤੀ ਹੋਈ ਆ ਥੋੜ੍ਹੀ ਜਿਹੀ ਸਲਵਾਰ। ਤੇ ਇੱਧਰਲੀ ਸਾਈਡ ਤੁਸੀਂ ਦੇਖੋ, ਜਿਹੜੇ ਆਪਣਾ ਆਹ ਕੱਟ ਵਾਲਾ ਨਾ, ਇਹਨੂੰ ਆਪਾਂ ਜੋੜ ਕੇ ਰੱਖ ਲਿਆ ਐਦਾਂ। ਤੇ ਜਿਹੜੀ ਆਪਣੀ ਬੈਲਟ ਆ, ਬੈਲਟ ਦੇ ਹਿਸਾਬ ਨਾਲ ਆਪਾਂ ਨਿਸ਼ਾਨੀ ਲਾ ਲਈ, ਜਿੱਥੇ ਕੱਟ ਤੱਕ ਬਲ ਪਾਉਣੇ ਆ, ਹਨਾ, ਉੱਥੇ ਤੱਕ ਆਪਾਂ ਨਿਸ਼ਾਨੀ ਲਾ ਲਈ। ਤੁਸੀਂ ਉਹਦੇ ਅਕੋਰਡਿੰਗ ਬਲ ਪਾ ਸਕਦੇ ਹੋ ਤੇ ਤੁਸੀਂ ਜਿੰਨਾ ਵੀ ਥਾਂ ਛੱਡਣਾ ਚਾਹੁੰਦੇ ਹੋ। ਆਹ ਦੇਖੋ, ਇੱਥੇ ਆਹ ਆ ਗਿਆ, ਮਤਲਬ ਕਿ ਆਪਣਾ ਦੂਹਰਾ ਨਿਸ਼ਾਨ। ਇੱਥੇ ਤੁਸੀਂ ਜ਼ਰੂਰ ਬਲ ਪਾਉਣਾ। ਇਹਨੂੰ ਆਪਾਂ ਟੱਕ ਲਾਤਾ, ਕਿਉਂਕਿ ਟੱਕ ਤਾਂ ਲਾਇਆ, ਇਹਨੂੰ ਆਪਾਂ ਚੱਕ ਕੇ ਬਲ ਪਾਉਣਾ। ਤੇ ਇੱਥੇ ਜਦੋਂ ਆਪਾਂ ਬਲ ਪਾਵਾਂਗੇ ਤਾਂ ਆਪਣਾ ਪੌਂਚਾ ਬਿਲਕੁਲ ਵੀ ਨਹੀਂ ਇੱਧਰ ਉੱਧਰ ਘੁੰਮੇਗਾ ਤੇ ਆਪਣਾ ਪੌਂਚਾ ਬਿਲਕੁਲ ਸਟਰੇਟ ਰਹੇਗਾ ਤੇ ਸਹੀ ਸਹੀ ਖੜ੍ਹਾ ਰਹੂਗਾ। ਜਿੱਦਾਂ ਕਿ ਆਪਣੀ ਸਲਵਾਰ ਦਾ ਨਾਮ ਆ ਸਟਰੇਟ ਸਲਵਾਰ, ਤੇ ਪੌਂਚਾ ਆਪਣਾ ਬਿਲਕੁਲ ਆਪਣਾ ਇਹ ਟੇਢਾ ਵੀ ਨਹੀਂ ਜਾਊਗਾ, ਹੈ ਨਾ, ਤੇ ਸਲਵਾਰ 'ਤੇ ਬਿਲਕੁਲ ਖੜ੍ਹਾ ਰਹੂਗਾ। ਮੈਂ ਤੁਹਾਨੂੰ ਬਲ ਵੀ ਪਾ ਕੇ ਦਿਖਾਊਂਗੀ। ਤੇ ਇੱਥੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਆਪਾਂ ਬਲ ਪਾਵਾਂਗੇ। ਮਸ਼ੀਨ 'ਤੇ ਚੱਲਦੇ ਹਾਂ। ਇੱਥੇ ਟੱਕ ਜ਼ਰੂਰ ਲਾ ਲੈਣਾ। ਟੱਕ ਤੁਸੀਂ ਇਸ ਤਰੀਕੇ ਨਹੀਂ ਲਾਉਣਾ ਵੀ ਇਹਨੂੰ ਪਹਿਲਾਂ ਵਸਾ ਲਓ। ਤੁਸੀਂ ਪਹਿਲਾਂ ਇਹਦੀਆਂ ਝੋਲੀਆਂ ਨੂੰ ਜੜ ਲਓ ਤੇ ਬਾਅਦ ਦੇ ਵਿੱਚ ਜਿਹੜੇ ਆਪਾਂ ਬੈਲਟ ਵਾਲਾ ਟੱਕ ਲਾਉਣੇ ਆ, ਉਹ ਵੀ ਲਗਾ ਲਓ। ਆਹ ਦੇਖੋ, ਮੈਂ ਇੱਥੇ ਬੈਲਟ ਵਾਲਾ ਵੀ ਲਗਾਇਆ ਤੇ ਆਹ ਵਾਲਾ ਜਿਹੜੇ ਆਪਾਂ ਦੋਨੇ ਕੋਨਿਆਂ ਨੂੰ ਫੜ ਕੇ ਇੱਧਰੋਂ ਤੇ ਇੱਧਰੋਂ ਇਹਨੂੰ ਜੋੜ ਕੇ ਮੂਹਰੀ ਵਾਲੇ ਨੂੰ ਆਹ ਚੀਜ਼ ਦੇ ਕਰੀਜ਼ ਦੇ, ਮੰਨ ਲਓ ਜਿਹੜੀ ਕਰੀਜ਼ ਆਪਣੀ ਜਾਂਦੀ ਆ, ਉਹ 'ਤੇ ਟੱਕ ਲਗਾਇਆ। ਦੇਖੋ ਜੀ, ਇੱਥੇ ਆਪਾਂ ਰੱਖ ਲਈ ਆ ਸਲਵਾਰ, ਹੈ ਨਾ, ਤੇ ਇੱਧਰ ਆਪਾਂ ਨਿਸ਼ਾਨ ਲਗਾਇਆ ਹੋਇਆ, ਉਧਰਲੀ ਸਾਈਡ ਵੀ ਇਦਾਂ ਹੀ ਨਿਸ਼ਾਨ ਲਗਾਉਣਾ ਤੁਸੀਂ। ਤੇ ਇੱਥੇ ਆਪਾਂ ਜਿੰਨਾ ਤੁਸੀਂ ਵਿਚਾਲੋਂ ਥਾਂ ਛੱਡਣਾ ਚਾਹੁੰਦੇ ਹੋ ਆਪਦੇ ਅਕੋਰਡਿੰਗ, ਹੈ ਨਾ, ਕਈ 1 ਇੰਚ ਦਾ ਛੱਡਦੇ ਆ, ਕਈ 2 ਦਾ, ਕਈ 2.5 ਦਾ, ਕਈ 3 ਦਾ, ਉਹ ਤੁਹਾਡੀ ਮਰਜ਼ੀ ਆ ਤੁਸੀਂ ਕਿੰਨਾ ਥਾਂ ਛੱਡ ਸਕਦੇ ਹੋ। ਆਪਾਂ ਇੱਥੇ ਨਿਸ਼ਾਨ ਲਗਾਵਾਂਗੇ, ਆਪਾਂ 2.5 ਇੰਚ ਦਾ ਛੱਡਾਂਗੇ। ਆਪਾਂ 2.5 ਇੰਚ ਦਾ ਦੇਖੋ ਨਿਸ਼ਾਨ ਲਗਾ ਲਿਆ, ਇੱਥੇ ਥਾਂ ਛੱਡਤਾ, ਇੱਥੇ ਆਪਾਂ ਨਿਸ਼ਾਨੀ ਲਗਾ ਲਈ ਤੇ ਇੱਥੋਂ ਆਪਾਂ ਬਲ ਚੱਕਣੀ ਇੱਥੋਂ ਸ਼ੁਰੂ ਕਰਾਂਗੇ ਇੱਦਾਂ। ਦੇਖੋ, ਆਪਾਂ ਬਲ ਨਾ ਇੱਥੋਂ ਇੱਦਾਂ ਚੱਕਾਂਗੇ। ਜਿੰਨਾ ਤੁਸੀਂ ਗੈਪ ਰੱਖ ਕੇ ਚੱਕਣਾ ਕਿ ਛੋਟੇ ਵੱਡੇ ਬਲ ਤੁਸੀਂ ਪਾਉਣੇ ਆ, 5 ਪਾਉਣੇ ਆ, 6 ਪਾਉਣੇ ਆ, ਥਾਂ ਤੁਸੀਂ ਆਪਦੀ ਬੈਲਟ ਜਿਸ ਅਕੋਰਡਿੰਗ ਤੁਸੀਂ ਜੜਦੇ ਹੋ ਉੱਦਾਂ ਜੜ ਸਕਦੇ ਹੋ, ਜਿਵੇਂ ਤੁਹਾਨੂੰ ਹੁਣ ਆਉਂਦਾ ਗਾ। ਤੇ ਆਪਾਂ ਇੱਦਾਂ ਵਲ ਚੱਕ ਕੇ ਇੱਥੋਂ ਪਾਉਣੇ ਸ਼ੁਰੂ ਕਰਾਂਗੇ ਤੇ ਵਲ ਬਿਲਕੁਲ ਵੀ ਆਪਣੇ ਇੱਧਰ ਉੱਧਰ ਨਹੀਂ ਜਾਣਗੇ ਤੇ ਵਲ ਸਹੀ ਜਗ੍ਹਾ 'ਤੇ ਆਉਣਗੇ। ਤੇ ਆਪਾਂ ਹੁਣ ਵਲ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਪਹਿਲਾਂ।
ਦੇਖੋ ਜੀ, ਆਪਾਂ ਮੂਹਰੇ ਜਿੰਨਾ ਗੈਪ ਰੱਖ ਕੇ ਬਲ ਪਾਉਣੇ ਆ, ਹਨਾ, ਓਨੇ ਮੈਂ ਬਲ ਪਾ ਲਏ। ਦੇਖੋ, ਤੁਹਾਨੂੰ ਦਿਖਾ ਰਹੀ ਆ, ਆਪਾਂ ਬਲ ਪਾ ਲਏ ਤੇ ਆਹ ਵਾਲੀ ਆ ਗਿਆ ਆਪਣਾ ਸੈਂਟਰ ਦਾ ਨਿਸ਼ਾਨ, ਜਿਹਨੂੰ ਆਪਾਂ ਲਾਇਆ ਸੀ ਟੱਕ। ਹੁਣ ਇਹਨੂੰ ਵੀ ਇਸੇ ਤਰੀਕੇ ਨਾਲ ਤੁਸੀਂ ਬਲ ਪਾਉਣਾ। ਇਹ ਸੌਰੀ, ਇੱਦਾਂ ਇਹਨੂੰ ਆਉ ਕਰਕੇ ਇੱਦਾਂ ਬਲ ਪਾਉਣਾ ਤੇ ਬਿਲਕੁਲ ਵੀ ਤੁਹਾਡੀ ਸਲਵਾਰ ਇੱਧਰ ਉੱਧਰ ਨਹੀਂ ਘੁੰਮੇਗੀ ਤੇ ਬਿਲਕੁਲ ਸਟਰੇਟ ਰਹੇਗਾ ਪੌਂਚਾ, ਬਿਲਕੁਲ ਇੱਧਰ ਉੱਧਰ ਨਹੀਂ ਘੁੰਮੇਗਾ। ਇਸ ਤਰੀਕੇ ਨਾਲ ਬਲ ਪਾਉਂਗੇ ਤੇ ਸਲਵਾਰ ਬਹੁਤ ਵਧੀਆ ਬਣ ਕੇ ਤਿਆਰ ਹੋਊ। ਮੈਂ ਬਲ ਪਾ ਕੇ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਆਪਾਂ ਉਹ ਬਲ ਪਾਇਆ ਹੋਇਆ ਕੱਟ ਵਾਲਾ, ਤੁਸੀਂ ਦੇਖ ਸਕਦੇ ਹੋ, ਤੇ ਆਪਣੀ ਸਲਵਾਰ ਸਿੱਧੀ ਰਹੇਗੀ। ਤੇ ਮੈਂ ਤੁਹਾਨੂੰ ਵੀ ਦਿਖਾਉਂਗੀ, ਉਹਦੀ ਵੀਡੀਓ ਲਾਉਂਗੀ, ਨਾਲ ਕਲਿੱਪ ਲਾ ਲਾਂਗੇ ਆਪਾਂ, ਜੋੜ ਦਾਂਗੇ। ਤੇ ਇਸੇ ਤਰੀਕੇ ਨਾਲ ਆਪਾਂ ਦੂਸਰੇ ਸਾਈਡ ਬਲ ਪਾਉਣੇ ਆ ਤੇ ਬੈਲਟ ਲਗਾ ਕੇ ਮੂਰੀਆਂ ਬਣਾ ਕੇ ਫਿਰ ਆਪਾਂ ਤੁਹਾਨੂੰ ਸਲਵਾਰ ਨੂੰ ਪਹਿਨ ਕੇ ਦਿਖਾਵਾਂਗੇ ਵੀਅਰ ਕਰਕੇ। ਚਲੋ ਜੀ, ਮੈਂ ਦੂਜੀ
ਹਾਂਜੀ, ਆਪਾਂ ਵੀਅਰ ਕਰਕੇ ਦਿਖਾਤੀ ਤੁਹਾਨੂੰ ਸਲਵਾਰ। ਬਿਲਕੁਲ ਵੀ ਪੌਂਚਾ ਇੱਧਰ ਉੱਧਰ ਨਹੀਂ ਘੁੰਮਦਾ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਿੱਧਾ ਗਾ। ਤੇ ਇਹੀ ਸਟਰੇਟ ਸਲਵਾਰ ਦੀ ਨਿਸ਼ਾਨੀ ਆ। ਜਦੋਂ ਆਪਾਂ ਬਲ ਪਾਉਂਦੇ ਹਾਂ ਤਾਂ ਇਸ ਤਰੀਕੇ ਨਾਲ ਪਾਓਗੇ ਤਾਂ ਤੁਹਾਡਾ ਪੌਂਚਾ ਬਿਲਕੁਲ ਨਹੀਂ ਇੱਧਰ ਉੱਧਰ ਹੋਏਗਾ ਤੇ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ ਇਹ ਸਲਵਾਰ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।